ਸੁਖਬੀਰ ਸਿੰਘ ਬਾਦਲ ਨੂੰ ਪੰਜ ਸਿੰਘ ਸੇਵਾਨਾ ਵੱਲੋਂ ਤਨਖਾਹਿਆ ਕਰਾਰ ਦਿੱਤੇ ਜਾਣ ਤੋਂ ਬਾਅਦ ਬੀਤੇ ਦਿਨ ਉਹ ਸ਼੍ਰੀ ਕਾਲ ਤਖਤ ਜਾ ਕੇ ਕੀਮਾ ਜਾਂਚਣਾ ਪੇਸ਼ ਕਰਨ ਬਾਰੇ ਸ਼੍ਰੋਮਣੀ ਕਾਲੀਦਾਲ ਦੇ ਬਾਕੀ ਧਿਰ ਦੇ ਆਗੂ ਬੀਬੀ ਜਗੀਰ ਕੌਰ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥਕ ਮਰਿਆਦਾ ਦਾ ਪਤਾ ਹੀ ਨਹੀਂ ਹੈ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਵੇਂ ਅੱਜ ਸਿੱਧੇ ਤੌਰ ਤੇ ਕਾਲ ਤਖਤ ਚਲੇ ਗਏ ਮਰਿਆਦਾ ਅਨੁਸਾਰ ਉਸ ਤਰ੍ਹਾਂ ਨਹੀਂ ਜਾ ਸਕਦੇ। ਬੀਬੀ ਜਗੀਰ ਕੌਰ ਨੇ ਅੱਗੇ ਸੁਖਬੀਰ ਬਾਦਲ ਦੇ ਨਿਸ਼ਾਨੇ ਸਾਧਦੇ ਕਹਿਿਆ ਕਿ ਸੁਖਬੀਰ ਨੂੰ ਗੁਨਾਹਗਾਰ ਮੰਨਿਆ ਗਿਆ ਤਾਂ ਸੁਖਬੀਰ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਕੌਮਾਂਤਕ ਮਰਿਆਦਾ ਨੂੰ ਕਾਇਮ ਰੱਖ ਕੇ ਕਾਲ ਤੱਕ ਸਾਬ ਵੱਲੋਂ ਲਿਆ ਗਿਆ ਫੈਸਲਾ ਤਨਖਾਹਿਆ ਕਰਾਰ ਦੇਣ ਤੋਂ ਬਾਅਦ ਕੋਈ ਵੀ ਸ਼੍ਰੋਮ ਨੇ ਕਾਲੇ ਦਲ ਪ੍ਰਧਾਨ ਨਹੀਂ ਰਹਿ ਸਕਦਾ ਪਰ ਜ਼ੁਖਬੀਰ ਬਾਦਲ ਕਿਉਂ ਅੱਜ ਵੀ ਪ੍ਰਧਾਨਗੀ ਦੀ ਕੁਰਸੀ ਨਹੀਂ ਛੱਡ ਰਿਹਾ ਇਹ ਜੋ ਹਾਲਾਤ ਹੋਏ ਸੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਤੇ ਸਾਨੂੰ ਥੋੜੇ ਜਿਹਾ ਰਾਹਤ ਇਹ ਮਹਿਸੂਸ ਹੋਈ ਹੈ ਕਿ ਸਾਡੀ ਕੌਮ ਦਾ ਇੱਕ ਸਰਬੋੱਚ ਅਦਾਲਤ ਜਿਹਨੂੰ ਅਸੀਂ ਕਹਿੰਦੇ ਆ ਉਸ ਦੀ ਹੋਂਦ ਦੁਨੀਆ ਦੇ ਸਾਹਮਣੇ ਪ੍ਰਗਟ ਹੋਈ ਜਿਹੜੇ ਲੋਕ ਕਹਿੰਦੇ ਸੀ ਨਾ ਸ੍ਰੀ ਅਕਾਲ ਤਖਤ ਨੂੰ ਕੋਈ ਮੰਨਦਾ ਨਹੀਂ ਸ੍ਰੀ ਅਕਾਲ ਤਖਤ ਸਭ ਕੁਝ ਕਰ ਨਹੀਂ ਸਕਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਜਿਹੜੀ ਸੀ ਉਹ ਲੋਕਾਂ 'ਚ ਪਤਾ ਲੱਗ ਗਈ ਕਿਉਂਕਿ ਉਹ ਸੰਦੇਸ਼ ਵੀ ਦਿੰਦੇ ਆ ਕਾ ਤਖਤ ਤੋਂ ਆਦੇਸ਼ ਵੀ ਜਾਰੀ ਕਰਦੇ ਆ ਤੇ ਉਹ ਸਜ਼ਾ ਵੀ ਦੇ ਸਕਦੇ ਆ ਕੋਈ ਪੰਥਕ ਰਵੈਤਾਂ ਨੂੰ ਪੰਥਕ ਮਰਿਆਦਾ ਨੂੰ ਤੇ ਸਿੱਖ ਸਿਧਾਂਤਾਂ ਨੂੰ ਉਹਨਾਂ ਨੇ ਮੁੱਖ ਰੱਖ ਕੇ ਜੋ ਫੈਸਲਾ ਕੀਤਾ ਸਾਡੇ ਵਾਸਤੇ ਇੱਕ ਗੱਲ ਇਹ ਤਸੱਲੀ ਹੈ ਕਿ ਉਹਨਾਂ ਨੇ ਪੰਥਕ ਰਵੈਤਾ ਨੂੰ ਤੇ ਪੰਥਕ ਮर्यादा ਨੂੰ ਨਾ ਕਾਇਮ ਰੱਖਿਆ ਤਾਂ ਤਨਖਾਹੀਆ ਕਰਾਰ ਦੇਣਾ ਉਸ ਤੋਂ ਬਾਅਦ ਜਿਹੜੀਆਂ ਪਾਵਰਾਂ ਟੈਕਨੀਕਲ ਤੌਰ ਤੇ ਭੁੰਦਰ ਸਾਹਿਬ ਨੂੰ ਦੇ ਦੇਣੀਆਂ ਤੁਹਾਨੂੰ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਿਸ ਤਰੀਕੇ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ ਵਿਧੀ ਵਿਵਧਾਨ ਜਿਹੜਾ ਕਿ ਹੈ ਉਹਦੇ ਅਨਸਾਰ ਵਿਧੀ ਵਿਵਧਾਨ ਤੇ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ ਸ਼੍ਰੋਮਣੀ ਅਕਾਲੀ ਦਲ ਦਾ ਉਸ ਮਹਾਨ ਸੰਸਥਾ ਦਾ ਕੋਈ ਪ੍ਰਧਾਨ ਬਣ ਨਹੀਂ ਸਕਦਾ ਨਾ ਪਤਿਤ ਨਾ ਤਨਖਾਹੀਆ ਉਹਨੂੰ ਇਮੀਡੀਏਟ 5 ਮਿੰਟਾਂ ਵਿੱਚ ਉਨੂੰ ਇਸ ਤੀਫਾ ਦੇਣਾ ਬੰਦ ਪਰ ਅਫਸੋਸ ਹੈ ਕਿ ਸ਼੍ਰੋਮਣੀ ਕਾਲਕਲ ਦੇ ਰਹਿ ਪ੍ਰਦਾਨ ਮੈਂ ਤਾਂ ਸਮਝੀ ਸ਼ਾਇਦ ਉਹਨੇ ਕਿਉਂਕਿ ਆਟੋਮੈਟਿਕਲੀ ਸਮਝੋ ਹੁਣ ਪ੍ਰਦਾਨ ਨਹੀਂ ਉਹਨੇ ਅੱਜ ਵੀ ਨਹੀਂ ਮਹਿਸੂਸ ਕੀਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜੁਆਇਆ ਉਹਨੂੰ ਮੈਨੂੰ ਮੰਨਣਾ ਚਾਹੀਦਾ ਹੈ ਅਜੇ ਵੀ ਉਹ ਵਿਗਿਆ ਕਰ ਰਹੇ ਨਾ ਉਹ ਕਿਸੇ ਦੀ ਮੀਟਿੰਗ ਕਰ ਸਕਦੇ ਪੰਥਕ ਸਫਾ ਚੋਂ ਇਸ ਵੇਲੇ ਬਾਹਰ ਹੈ ਜਦੋਂ ਵਿਅਕਤੀ ਪੰਥਕ ਸਫਾ ਚੋਂ ਬਾਹਰ ਹੋ ਜੇ ਉਹਨੂੰ ਪ੍ਰਦਾਨ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ ਪਰ ਦੇਖੋ ਤੁਸੀਂ ਹੈਰਾਨੀ ਦੀ ਗੱਲ ਕਿ ਪ੍ਰਧਾਨਗੀ ਦੀ ਕੁਰਸੀ ਕਿਉਂ ਉਹਨਾਂ ਨੂੰ ਇੰਨੀ ਪਿਆਰੀ ਲੱਗਦੀ ਹੈ ਕਿਉਂ ਨਹੀਂ ਉਹ ਅਜ ਸ੍ਰੀ ਅਕਾਲ ਤਾ ਸਦਾ ਅੱਜ ਵੀ ਹੁਕਮ ਮੰਨਦੇ ਆ ਮੈਂ ਤੇ ਇਹ ਬੇਨਤੀ ਕਰਾਂਗੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਤੁਸੀਂ ਕਮ ਸਕੋਂ ਸ੍ਰੀ ਅਕਾਲ ਤਾ ਸਬ ਦੀ ਹੋਂਦ ਨੂੰ ਤੇ ਲੋਕਾਂ ਵਿੱਚ ਪ੍ਰਗਟ ਕਰੋ ਜਿਹੜੀ ਗੱਲ ਤਾਂ ਉਹਨਾਂ ਨੇ ਹਦਾਇਤ ਕੀਤੀ ਹੈ ਤੁਸੀਂ ਉਹਨ ਮੰਨ ਤੇ ਲਓ ਜਦੋਂ ਤੁਹਾਡਾ ਨਾਲ ਕੋਈ ਤਾਲਮੇਲ ਨਹੀਂ ਕਰ ਸਕਦਾ ਤੁਹਾਡਾ ਕੋਈ ਮੀਟਿੰਗ ਨਹੀਂ ਕਰ ਸਕਦਾ ਤੁਸੀਂ ਕਿਤੇ ਜਾ ਨਹੀਂ ਸਕਦੇ ਤੁਸੀਂ ਕੋਈ ਮੀਟਿੰਗ ਨਹੀਂ ਕਰ ਸਕਦੇ ਈਵਨ ਤੁਸੀਂ ਇਹ ਦੇਖੋ ਗੁਰਦੁਆਰਾ ਸਾਹਿਬ ਜੀ ਜੋ ਮੱਥਾ ਟੇਕਣ ਜਾਂਦੇ ਆ ਜਾ ਸਕਦੇ ਚਲੋ ਗੁਰਦੁਆਰੇ ਚ ਕੋਈ ਰੋਕ ਨਹੀਂ ਸਕਦਾ ਪਰ ਗੁਰਦੁਆਰਾ ਸਾਹਿਬ ਚ ਸੰਗਤ ਚ ਬੋਲ ਨਹੀਂ ਸਕਦੇ ਫਿਰ ਉਹਦੀ ਅਰਦਾਸ ਨਹੀਂ ਗੁਰਦਾਰੇ ਚ ਹੋ ਸਕਦੀ ਜਦ ਤੱਕ ਉਹ ਤਨਖਾਈ ਆ ਸ਼੍ਰੀ ਅਕਾਲਤਾ ਸਭ ਤੇ ਜਾ ਨਹੀਂ ਸਕਦਾ ਜਦ ਤੱਕ ਤਨਖਾਈ ਆ ਪਰ ਇਹ ਤੋਂ ਵੱਡੀ ਸਜ਼ਾ ਕੀ ਹੁੰਦੀ ਗਲ ਚ ਪੱਲਾ ਪਾ ਕੇ ਨਹੀਂ ਉਹ ਤੇ ਇਹ ਇਹ ਜਾਣ ਕੇ ਨਹੀਂ ਉਹ ਤੇ ਆਪਣੀ ਸਪਸ਼ਟਿਕਨ ਦੇ ਕੇ ਆਈ ਸੀ ਵੀ ਮੈਂ ਸਾਰੀਆਂ ਗਲਤੀਆਂ ਕੀਤੀਆਂ ਤਾਂ ਹੀ ਉਹ ਗਲਤੀਆਂ ਨੂੰ ਉਹਨੇ ਕਿਹਾ ਕਿ ਸਾਰੇ ਗੁਨਾਹ ਨੇ ਦੇਖੋ ਇਹ ਤਿੰਨ ਗੱਲਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਉਹਨੇ ਕਿਹਾ ਕਿ ਵੱਡੇ ਗੁਨਾਹ ਬੰਥ ਹਿੱਤਾਂ ਦਾ ਨੁਕਸਾਨ ਤੇ ਪਾਰਟੀ ਦਾ ਪਤਲੇ ਹੋ ਜਾਣਾ ਵੱਡੇ ਗੁਨਾਹ ਕਿ ਤੈਸ ਕਰਕੇ ਉਤਰਖਾਈਆਂ ਕੋਸ਼ਿਸ਼ ਕੀਤਾ ਜਾਂਦਾ ਹੈ ਇਹ ਤੋਂ ਵੱਡੀ ਗੱਲ ਕੀ ਕਹਿ ਸਕਦੇ ਸੀ ਸਿੰਘ ਸਾਹਿਬ ਮੁੱਦਾ ਸੀ ਉਹ ਲਾਂਬੇ ਕਰਨ ਦਾ ਸੀ ਪ੍ਰਧਾਨਗੀ ਤੋਂ ਬੇਸ਼ੱਕ ਕਾਰਜਕਾਰੀ ਤੌਰ ਤੇ ਤਾਂ ਗਿਆ ਤੁਸੀਂ ਗੱਲ ਨਹੀਂ ਸਮਝਦੀ ਕਾਰਜਕਾਰੀ ਪ੍ਰਧਾਨ ਹੈ ਹੀ ਤਾਂ ਮਤਲਬ ਹੀ ਨਹੀਂ ਠੀਕ ਹੈ ਪ੍ਰਧਾਨ ਅਸਤੀਫਾ ਦੇਵੇ ਵਰਕਿੰਗ ਕਮੇਟੀ ਬੈਠੀ ਹੈ ਅਸਤੀਫਾ ਮਨਜ਼ੂਰ ਕਰੇ ਅਗਲਾ ਪ੍ਰਧਾਨ ਐਕਟਿੰਗ ਲਾਉਣਾ ਜਾ ਪ੍ਰਧਾਨ ਦੀ ਚੋੜ ਕਰਨੀ ਉਹ ਕਰ ਲੈ ਬਾਰ ਬਾਰ ਨਾ ਹੋਵੇ ਪ੍ਰਧਾਨ ਦੀ ਕੁਰਸੀ ਕਿਉਂ ਨਹੀਂ ਛੱਡਦੇ ਇਸ ਗੱਲ ਦੀ ਨਹੀਂ ਸਮਝ ਜਾਂਦੇ ਅੱਜ ਆਕਾਲ ਤੱਕ ਤੈਨੂੰ ਮੰਨ ਲੈਂਦੇ ਠੀਕ ਹੈ ਉਹ ਦੇਖੋ ਮੈਂ ਸਿਧਾਂਤਿਕ ਗੱਲ ਕਰਦੀ ਮੈਂ ਕੋਈ ਮੈਨੂੰ ਕੋਈ ਉਹਦੀ ਪ੍ਰਧਾਨਗੀ ਦਾ ਮੇਰਾ ਕੋਈ ਮਤਲਬ ਨਹੀਂ ਨਾ ਲੈ ਉਹਦੇ ਕੋਲ ਲੈਣੀ ਹੈ ਨਾ ਕੋਈ ਮੈਂ ਕੋ ਕੱਢ ਕੇ ਮੈਨੂੰ ਕੋਈ ਕੁਝ ਮਿਲਣਾ ਹੈ ਤੁਸੀਂ ਮੈਨੂੰ ਸਿਧਾਂਤਿਕ ਗੱਲ ਪੁੱਛਦੇ ਮੈਂ ਸਿਧਾਂਤਿਕ ਜਵਾਬ ਦੇਾਂਗੀ ਤੋਡਾ ਫਿਰ ਅਗਲਾ ਐਕਸ਼ਨ ਕੀ ਹੋਏਗਾ ਸਾਡਾ ਤੇਜੀ ਦੇਖੋ ਅਸੀਂ ਚਾਹਾਂਗੇ ਕਿ ਸ਼ੋਮਨੀ ਕਾਲ ਦਲ ਮਜ਼ਬੂਤ ਹੋਵੇ ਸਾਡੀ ਸਾਰੀ ਪੰਥਕ ਇਕਤਾ ਹੋਵੇ ਅਸੀਂ ਤੇ ਬੇਨਤੀ ਵੀ ਕਰਾਂਗੇ ਸਿੰਘ ਸਾਹਿਬਾਨਾਂ ਨੂੰ ਕਿ ਆਵਾਜ਼ ਦੇਣ ਕਿ ਸਾਰੀਆਂ ਪੰਥਕ ਤੇ ਰਾਜਰੀਆਂ ਇਕੱਠੀਆਂ ਹੋ ਕੇ ਨਵੀਂ ਭਰਤੀਕਰਨ ਪ੍ਰਧਾਨ ਚੁਣਿਆ ਜਾਵੇ ਤੇ ਤਾਂ ਜੋ ਸ਼ੋਮਨੀ ਕਾਲ ਦਲ ਜਿਹੜਾ ਉਹ ਤਕੜਾ ਹੋ ਸਕੇ ਹੁਣ ਸਰਦ ਸਾਹਿਬ ਤਾਂ ਕਹਿੰਦੇ ਸੀ ਆਜੂ ਇਕੱਠੇ ਹੋ ਕੇ ਬੈਠਦੇ ਆ ਗੱਲਬਾਤ ਹੁਣਦਰ ਸਾਹਿਬ ਕੌਣ ਹੈ ਜੀ ਅਸੀਂ ਤੇ ਮੰਨਦੇ ਨਹੀਂ ਉਹਨੂੰ ਜਿਹੜਾ ਵਿਆਹ ਹੈ ਅੱਜ ਤੱਕ ਸਭ ਨੇ ਅਸੀਂ ਤੇ ਮੰਨਦੇ ਨਹੀਂ ਉਹ ਤੇ ਆਪ ਵੀ ਦੋਸ਼ੀ ਹੈ ਜੀ ਕਿਦਾਂ ਦੋਸ਼ੀ ਹੈ ਉਹ ਬੰਦੇ ਨੇ ਆਪ ਮੈਨੂੰ ਜਿਹੜਾ ਸਬੂਤ ਹੈ ਜਿਸ ਬੰਦੇ ਨੇ ਮਿੱਠੂ ਸੇ ਕਾਹਨੇ ਕਹਨੇ ਕਿਹਾ ਕਿ ਮੈਨੂੰ ਨਾਲ ਲੈ ਕੇ ਗਏ ਤੇ ਪੁੰਦਰ ਸਾਹਿਬ ਨੇ ਇੱਕ ਕਾਹਨੇਵਾਲ ਪਿੰਡ ਹੈ ਇਹਦਾ ਫਾਰਮ ਹਾਊਸ ਹੈ ਉਥੇ ਬਾਦਲ ਸਾਹਿਬ ਦੀ ਉਹਦੇ ਸਿਆਸੀ ਬੰਦਿਆਂ ਨਾਲ ਮੀਟਿੰਗ ਕਰਾਈਆਂ ਇਹ ਤੇ ਮੀਟਿੰਗ ਕਰਾਉਂਦੇ ਰਹੇ ਨੇ ਇਹ ਉਹਦਾ ਉਹਦਾ ਤੇ ਘਰ ਦਾ ਮੈਂਬਰ ਜੋ ਚਾਉਣਗੇ ਕਰਾ ਲਣਗੇ ਉਹ ਤਾਂ ਹੀ ਕਹਦੇ ਵੀ ਜਦੋਂ ਚਾਹਾਂਗੇ ਮੈਂ ਬਣ ਜਾਵਾਂਗਾ ਜਦੋਂ ਚਾਹਾਂਗੇ ਮੈਂ ਹਟ ਜਾਵਾਂਗਾ ਜੀ ਵੀਰ ਜੀ ਤੁਹਾਨੂੰ ਵੀ 15 ਦਿਨਾਂ ਦੇ ਵਿੱਚ ਵਿੱਚ ਉੱਥੇ ਜ਼ਰੂਰ ਜਾਣਾ ਜੀ ਮੈਂ ਮੈਂ ਤੇ ਦੇਖੋ ਜੀ ਸ਼੍ਰੀ ਅਕਾਲ ਤਰ ਸਾਹਿਬ ਤੇ ਜਾਨ ਮੰਗੇ ਮੈਨੂੰ ਸਾਰੀ ਜ਼ਿੰਦਗੀ ਵਾਸਤੇ ਕੋਈ ਸਜ਼ਾ ਲਾ ਦੇ ਮੈਂ ਤਾਂ ਵੀ ਚੱਲਣ ਨੂੰ ਤਿਆਰ ਹਾਂ ਮੈਂ ਆਪਣੀ ਹੋਣੀ ਚਾਹਦੀ ਮੈਂ ਤਖਤ ਹੀ ਹੋਣ ਚਾਹਦੀ ਮੇਰਾ ਪੰਥ ਤਕੜਾ ਰਹੇ ਪੰਥ ਬਸੈ ਮੈਂ ਮਰਾਂ ਮੈਨੂੰ ਕੋਈ ਚਿੰਤਾ ਨਹੀਂ 15 ਦਿਨ ਮੈਂ ਰਹੀ ਹਾਂ ਪਰ ਮੰਤਰੀ ਮੇਰਾ ਇਹਨਾਂ ਘਟਨਾਮਾ ਨਾਲ ਕੋਈ ਸਰਕਾਰ ਨਹੀਂ कोई संबंध नहीं कोई किसी किस्म की मीटिंग नहीं ना कोई सलाह ना कोई किसी फैसले फिर भी मैं जाके अपना स्पष्टीकरण अपडेट